ਜਥੇਦਾਰ ਗੁਰਦੇਵ ਸਿੰਘ ਕੌਂਕੇ ਮਾਮਲੇ ਦੇ ਵਿੱਚ ਐਸਜੀਪੀਸੀ ਨੇ ਚੁੱਕੇ ਸਵਾਲ। ਪੁੱਛਿਆ, ਮਨੁੱਖੀ ਅਧਿਕਾਰ ਸੰਗਠਨ ਵੀ ਇੰਨੇ ਸਾਲ ਕਿਉਂ ਰਿਹਾ ਚੁੱਪ? ਭਾਈ ਕੌਂਕੇ ਸਾਡੇ ਸ਼ਹੀਦ, ਕੇਸ ਦੀ ਪੈਰਵੀ ਕਰਨ ਦੇ ਵਿੱਚ ਨਹੀਂ ਛੱਡਾਂਗੇ ਕੋਈ ਕਸਰ। ਕੌਂਕੇ ਕੇਸ ਦੇ ਵਿੱਚ ਚਸ਼ਮਦੀਦ ਜਗਜੀਤ ਸਿੰਘ ਦਾ ਵੱਡਾ ਖੁਲਾਸਾ। ਬੋਲੇ, ਜਥੇਦਾਰ ਨੂੰ ਗੁਰਦੁਆਰਾ ਸਾਹਿਬ ਤੋਂ ਚੁੱਕ ਕੇ ਲੈ ਗਈ ਸੀ ਪੁਲਿਸ। ਕਈ ਵਾਰ ਕੋਸ਼ਿਸ਼ ਕਰਨ ਦੇ ਬਾਵਜੂਦ ਮਿਲਣ ਨਹੀਂ ਦਿੱਤਾ। ਕਿਹਾ, ਆਪਣੇ ਬਚਾਅ ਦੇ ਲਈ ਪੁਲਿਸ ਨੇ ਦਿੱਤਾ ਸੀ ਭਗੌੜਾ ਕਰਾਰ। ਰਾਜੋਆਣਾ ਮਾਮਲੇ ਦੇ ਜਥੇਦਾਰ ਨੇ ਐਸਜੀਪੀਸੀ ਨੂੰ ਦਿੱਤਾ 27 ਜਨਵਰੀ ਤੱਕ ਦਾ ਅਲਟੀਮੇਟਮ। ਐਸਜੀਪੀਸੀ ਪ੍ਰਧਾਨ ਧਾਮੀ ਬੋਲੇ, ਰਹਿਮ ਦੀ ਪਟੀਸ਼ਨ ਵਾਪਸ ਲੈਣ ਤੇ ਵੀ ਹੋ ਸਕਦਾ ਵਿਚਾਰ। ਰਾਜੋਆਣਾ ਤੇ ਅਮਿਤ ਸ਼ਾਹ ਦੇ ਬਿਆਨ ਦੀ ਕੀਤੀ ਨਿੰਦਾ। ਝਾਕੀ ਮਾਮਲੇ ਤੇ ਸਿਆਸੀ ਗਦਰ ਜਾਰੀ। ਸੀਐਮ ਭਗਵੰਤ ਮਾਨ ਦਾ ਸੁਨੀਲ ਜਾਖੜ ਤੇ ਹਮਲਾ। ਬੋਲੇ, ਹੁਣ ਕਿਹੜੇ ਮੂੰਹ ਦੇ ਨਾਲ ਪੰਜਾਬੀਆਂ ਦਾ ਕਰੋਗੇ ਸਾਹਮਣਾ? ਅਰਵਿੰਦ ਕੇਜਰੀਵਾਲ ਤੇ ਮੇਰੇ ਤੇ ਲਾਏ ਝੂਠੇ ਇਲਜ਼ਾਮ। ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਦੇ ਲਈ ਉਮੀਦਵਾਰਾਂ ਦਾ ਐਲਾਨ। ਡੀਸੀਡਬਲਿਊ ਦੀ ਚੇਅਰਪਰਸਨ ਸਵਾਤੀ ਮਾਲੀਵਾਲ ਦਾ ਐਲਾਨਿਆ ਨਾਮ। ਸੰਜੇ ਸਿੰਘ ਤੇ ਐਨਡੀ ਗੁਪਤਾ ਨੂੰ ਮੁੜ ਰਾਜ ਸਭਾ ਭੇਜੇਗੀ ਆਪ। Punjab Police ਨੂੰ ਅੰਮ੍ਰਿਤਪਾਲ ਸਿੰਘ ਦੇ ਚਚੇਰੇ ਭਰਾ ਦਾ ਮਿਲਿਆ ਰਿਮਾਂਡ। ਅਜਨਾਲਾ ਕੋਰਟ ਨੇ 3 ਦਿਨਾਂ ਦੇ ਰਿਮਾਂਡ ਤੇ ਭੇਜਿਆ। ਕੱਲ੍ਹ ਦਿੱਲੀ ਰੇਲਵੇ ਸਟੇਸ਼ਨ ਤੋਂ ਕੀਤਾ ਸੀ ਗ੍ਰਿਫਤਾਰ। ਗ੍ਰੰਥੀ ਸਿੰਘਾਂ ਦੇ ਡਰੈਸ ਕੋਡ ਨੂੰ ਲੈ ਕੇ ਐਸਜੀਪੀਸੀ ਸਖਤ। ਕਿਹਾ, ਮਰਿਆਦਾ ਦੇ ਹਿਸਾਬ ਦੇ ਨਾਲ ਹੋਣ ਕੱਪੜੇ। ਪੈਂਟ ਵਾਲੇ ਪਜਾਮੇ ਦੀ ਥਾਂ ਪਾਏ ਜਾਣ ਚੂੜੀਦਾਰ ਪਜਾਮੇ। ਹਰ ਕਿਸੇ ਨੂੰ ਸਰੋਪਾਉ ਦੇਣਾ ਵੀ ਅੱਜ ਤੋਂ ਬੰਦ। ਦੀਵਾਨ ਟੋਡਰਮਲ ਦੀ ਹਵੇਲੀ ਨੂੰ ਲੈ ਕੇ ਹਾਈ ਕੋਰਟ ਦਾ ਵੱਡਾ ਫੈਸਲਾ। ਐਸਜੀਪੀਸੀ ਨੂੰ ਸੌਂਪੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ। ਜਲਦ ਪੰਜਾਬ ਸਰਕਾਰ ਨੂੰ ਭੇਜਿਆ ਜਾਵੇਗਾ ਰਿਪੇਅਰਿੰਗ ਦਾ ਪ੍ਰਪੋਜ਼ਲ। ਹੁਸ਼ਿਆਰਪੁਰ ਦੇ ਸਰਪੰਚ ਕਤਲਕਾਂਡ ਦੇ ਵਿੱਚ ਇੱਕ ਮੁਲਜ਼ਮ ਗ੍ਰਿਫਤਾਰ। ਪੁਲਿਸ ਨੇ 3 ਮੁਲਜ਼ਮਾਂ ਦੀ ਕੀਤੀ ਪਹਿਚਾਣ। ਕੱਲ੍ਹ ਸਰਪੰਚ ਸੰਦੀਪ ਸਿੰਘ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਕਤਲ। ਮੋਹਾਲੀ ਦੇ ਖਰੜ ਦੇ ਵਿੱਚ ਨਸ਼ਾ ਛਡਾਊ ਕੇਂਦਰ ਦੇ ਮਾਲਕ ਤੇ ਫਾਇਰਿੰਗ ਕਰਨ ਵਾਲੇ ਗ੍ਰਿਫਤਾਰ। ਪੁਲਿਸ ਨੇ 2 ਮੁਲਜ਼ਮਾਂ ਨੂੰ ਕੀਤਾ ਕਾਬੂ। ਇੱਕ ਮੁਲਜ਼ਮ ਨਸ਼ਾ ਛਡਾਊ ਕੇਂਦਰ ਦੇ ਵਿੱਚ ਹੀ ਸੀ ਦਾਖਲ। ਨਾਜਾਇਜ਼ ਪਿਸਤੌਲ ਤੇ ਕਾਰ ਵੀ ਬਰਾਮਦ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਅੰਮ੍ਰਿਤਸਰ ਦੇ ਸਰਕਾਰੀ ਸਕੂਲ ਦੇ ਟੀਚਰ ਦੀ ਸ਼ਰਮਨਾਕ ਹਰਕਤ ਸਾਹਮਣੇ ਆਈ ਹੈ। ਟੀਚਰ ਤੇ ਨਾਬਾਲਗ ਕੁੜੀਆਂ ਦੇ ਨਾਲ ਛੇੜਛਾੜ ਕਰਨ ਦਾ ਇਲਜ਼ਾਮ ਲੱਗਿਆ। 5ਵੀਂ ਕਲਾਸ ਦੀਆਂ 3 ਵਿਦਿਆਰਥਣਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਦੇ ਇਲਜ਼ਾਮ ਨੇ। ਮਜੀਠਾ ਪੁਲਿਸ ਨੇ ਮੁਲਜ਼ਮ ਅਧਿਆਪਕ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ। ਮੁਲਜ਼ਮ ਰਾਕੇਸ਼ ਕੁਮਾਰ ਦੇ ਖਿਲਾਫ ਪੋਕਸੋ ਐਕਟ ਦੇ ਤਹਿਤ ਕੇਸ ਦਰਜ ਕੀਤਾ ਗਿਆ ਹੈ।
ਭੰਗੜਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦਾ ਦਰਅਸਲ ਇਹ ਪੂਰਾ ਮਾਮਲਾ ਹੈ। ਪੀੜਤ ਵਿਦਿਆਰਥਣ ਦੇ ਵੱਲੋਂ ਮਾਂ ਨੂੰ ਦੱਸਣ ਤੇ ਆਖਰਕਾਰ ਇਸ ਪੂਰੀ ਘਟਨਾ ਦਾ ਖੁਲਾਸਾ ਹੋਇਆ ਹੈ। ਸੋ ਅੰਮ੍ਰਿਤਸਰ ਦੇ ਸਰਕਾਰੀ ਸਕੂਲ ਦੇ ਟੀਚਰ ਦੀ ਸ਼ਰਮਨਾਕ ਹਰਕਤ ਸਾਹਮਣੇ ਆਈ ਹੈ। ਟੀਚਰ ਤੇ ਨਾਬਾਲਗ ਕੁੜੀਆਂ ਦੇ ਨਾਲ ਦਰਅਸਲ ਛੇੜਛਾੜ ਕਰਨ ਦੇ ਇਲਜ਼ਾਮ ਲੱਗੇ ਨੇ। 5ਵੀਂ ਕਲਾਸ ਦੀਆਂ 3 ਵਿਦਿਆਰਥਣਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਦੇ ਸਿੱਧੇ ਤੌਰ ਤੇ ਅਧਿਆਪਕ ਤੇ ਇਲਜ਼ਾਮ ਲੱਗੇ ਨੇ ਤੇ ਮਜੀਠਾ ਪੁਲਿਸ ਨੇ ਮੁਲਜ਼ਮ ਅਧਿਆਪਕ ਦੇ ਖਿਲਾਫ ਕੇਸ ਵੀ ਦਰਜ ਕਰ ਲਿਆ। ਮੁਲਜ਼ਮ ਰਾਕੇਸ਼ ਕੁਮਾਰ ਦੇ ਖਿਲਾਫ ਪੋਕਸੋ ਐਕਟ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ, ਕੇਸ ਦਰਜ ਕੀਤਾ ਗਿਆ। ਭੰਗੜਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦਾ ਦਰਅਸਲ ਇਹ ਪੂਰਾ ਮਾਮਲਾ ਹੈ। ਪੀੜਤ ਵਿਦਿਆਰਥਣ ਦੇ ਵੱਲੋਂ ਮਾਂ ਨੂੰ ਦੱਸਣ ਤੇ ਦਰਅਸਲ ਇਹ ਪੂਰਾ ਖੁਲਾਸਾ ਹੋਇਆ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਵੱਡੀ ਕਾਰਵਾਈ ਕੀਤੀ ਗਈ ਹੈ।
ਮੁਕੱਦਮਾ ਕੱਲ੍ਹ ਹੀ ਦਰਜ ਕਰ ਦਿੱਤਾ ਗਿਆ ਸੀ। ਉਹਦੀ ਗ੍ਰਿਫਤਾਰੀ ਲਈ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹ ਸਾਰਾ ਪਰਿਵਾਰ ਹੀ ਇੱਥੋਂ ਮਜੀਠੇ ਦੇ ਰਹਿਣ ਵਾਲੇ ਆ, ਸਾਰਾ ਪਰਿਵਾਰ ਹੀ ਅੱਗੇ ਪਿੱਛੇ ਹੋਇਆ।
ਤੇ ਕਿੰਨੀਆਂ ਬੱਚੀਆਂ ਨਾਲ ਉਹ ਕਰਦਾ ਸੀ ਤੇ
ਇਹ ਤਿੰਨ ਲੜਕੀਆਂ, ਤਿੰਨ ਬੱਚੀਆਂ ਸੀ ਜਿਨ੍ਹਾਂ ਦੇ ਨਾਲ ਉਹਨੇ, ਜਿਹੜੀ ਸਾਨੂੰ ਖਬਰ ਮਿਲੀ ਹੈ ਕਿ ਉਹਨਾਂ ਦੇ ਨਾਲ ਉਹਨੇ ਗਲਤ ਹਰਕਤ ਜਿਹੜੀ ਉਹ ਕੀਤੀ ਹੈ।
ਉਮਰ ਕਿੰਨੀ ਸੀ ਬੱਚਿਆਂ ਦੀ?
ਬੱਚਿਆਂ ਦੀ ਉਮਰ ਤਕਰੀਬਨ 8 ਤੋਂ 10 ਸਾਲ ਦੇ ਵਿੱਚ ਸੀ ਤਿੰਨਾਂ ਦੀ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਮੁੱਢਲੀ ਤਫਤੀਸ਼ 'ਚ ਤੇ ਇਹੋ ਸਾਹਮਣੇ ਆਇਆ ਕਿ ਆਹ ਜਿਹੜੀਆਂ ਗਰਮੀਆਂ ਦੀਆਂ, ਆਹ ਜਿਹੜੀਆਂ ਹੁਣ ਸਿਆਲ ਵਾਲੀਆਂ ਛੁੱਟੀਆਂ ਹੋਈਆਂ ਨੇ, ਇਹਨਾਂ ਤੋਂ ਪਹਿਲਾਂ ਉਹਨੇ ਕੋਈ ਜਿਹੜੀ ਇਹਨਾਂ ਦੇ ਨਾਲ ਛੇੜਛਾੜ ਕੀਤੀ ਹੈ ਤੇ ਛੁੱਟੀਆਂ ਤੋਂ ਬਾਅਦ ਜਦੋਂ ਪੇਰੈਂਟਸ ਨੇ ਬੱਚਿਆਂ ਨੂੰ ਸਕੂਲੇ ਜਾਣ ਲਈ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਅਸੀਂ ਸਕੂਲ ਨਹੀਂ ਜਾਣਾ, ਸਾਡੇ ਨਾਲ ਉੱਥੇ ਜਿਹੜੀ ਆ ਜ਼ਬਰਦਸਤੀ ਕਰਦੇ ਕੋਈ ਟੀਚਰ।
ਸਰ, ਛੁੱਟੀਆਂ ਤੋਂ ਪਹਿਲਾਂ ਕਿੰਨੀ ਇਹ ਪਤਾ ਲੱਗਾ ਵੀ ਕਿੰਨੀ ਦੇਰ ਤੋਂ ਇਹ ਕਰਦਾ ਆ ਰਿਹਾ ਇਹ ਕੰਮ?
ਨਹੀਂ, ਉਹ ਅਜੇ ਸਮੇਂ ਦਾ ਨਹੀਂ ਪਤਾ ਲੱਗ ਸਕਿਆ, ਬਾਕੀ ਜਿਹੜੀ ਉਹ ਤਫਤੀਸ਼ 'ਚ ਗੱਲ ਸਾਹਮਣੇ ਆਊਗੀ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਆਪਣੇ ਆਪ ਦੇ ਵਿੱਚ ਇਲਜ਼ਾਮ ਬਹੁਤ ਗੰਭੀਰ ਨੇ ਕਿ ਕਿਵੇਂ ਇੱਕ ਅਧਿਆਪਕ ਦੇ ਵੱਲੋਂ ਹੀ ਵਿਦਿਆਰਥੀਆਂ ਦੇ ਨਾਲ ਜਿਹੜੀ ਛੇੜਛਾੜ ਕੀਤੀ ਗਈ, ਸਿੱਧੇ ਤੌਰ ਤੇ ਅਧਿਆਪਕ ਤੇ ਇਲਜ਼ਾਮ ਲੱਗੇ। ਵਿਸਥਾਰ ਨਾਲ ਸਮਝਣਾ ਚਾਹਾਂਗੇ ਕਿ ਆਖਰਕਾਰ ਕਦੋਂ ਇਹ ਪੂਰਾ ਮਾਮਲਾ ਉਜਾਗਰ ਹੋਇਆ ਤੇ ਆਖਰਕਾਰ ਹੁਣ ਤੱਕ ਕਾਰਵਾਈ ਕੀ ਕੁਝ ਕੀਤੀ ਗਈ ਹੈ।
ਬਿਲਕੁਲ ਪਰਮਿੰਦਰ, ਬੜਾ ਹੈਰਾਨ ਕਰਨ ਵਾਲਾ ਮਾਮਲਾ ਕਿ ਛੋਟੇ-ਛੋਟੇ ਬੱਚੇ ਜਿਹੜੇ ਨੇ, ਮਾਪੇ ਆਪਣੇ ਬੱਚਿਆਂ ਨੂੰ ਜਦੋਂ ਸਕੂਲ ਭੇਜਦੇ ਨੇ ਤਾਂ ਉਹ ਅਧਿਆਪਕਾਂ ਦੇ ਹੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਬੱਚਿਆਂ ਦੀ ਜਿਹੜੀ ਕੇਅਰ ਹੈ ਜਾਂ ਬੱਚਿਆਂ ਦਾ ਧਿਆਨ ਰੱਖਣਾ। ਪਰ ਬੜਾ ਹੈਰਾਨ ਕਰਨ ਵਾਲਾ ਮਾਮਲਾ ਕਿ ਛੋਟੀਆਂ ਬੱਚੀਆਂ ਜਿਹੜੀਆਂ ਨੇ, 8 ਤੋਂ 10 ਸਾਲ ਉਹਨਾਂ ਦੀ ਉਮਰ ਹੈ ਔਰ ਉਹਨਾਂ ਵੱਲੋਂ ਮਾਪਿਆਂ ਨੂੰ ਦੱਸਿਆ ਗਿਆ ਕਿ ਅਧਿਆਪਕ ਵੱਲੋਂ ਜਿਹੜੀ ਗਲਤ ਹਰਕਤ ਉਹਨਾਂ ਦੇ ਨਾਲ ਕੀਤੀ ਗਈ ਔਰ ਬਾਡੀ ਦੇ ਕਈ ਐਸੇ ਪਾਰਟਸ ਨੇ ਜਿਨ੍ਹਾਂ ਦੇ ਉੱਪਰ ਟੀਚਰ ਵੱਲੋਂ ਕੋਈ ਛੇੜਛਾੜ ਕੀਤੀ ਗਈ। ਤਾਂ ਉਸ ਤੋਂ ਬਾਅਦ ਮਾਪਿਆਂ ਨੇ ਪਹਿਲਾਂ ਤਾਂ ਇਸ ਗੱਲ ਨੂੰ ਜੋ ਹੈ ਇਹ ਸੋਚ ਕੇ ਕਿਸੇ ਦੇ ਨਾਲ ਨਹੀਂ ਸਾਂਝਾ ਕੀਤਾ ਕਿ ਉਹਨਾਂ ਦੇ ਪਰਿਵਾਰ ਦੀ ਇਸ ਦੇ ਵਿੱਚ ਕੋਈ ਸ਼ਾਨ ਜਾਂ ਬੇਇੱਜ਼ਤੀ ਹੋਏਗੀ। ਤਾਂ ਬਾਅਦ ਦੇ ਵਿੱਚ ਜਦੋਂ ਕਿਸੇ ਮੋਤਬਰ ਸ਼ਖਸ ਦੇ ਨਾਲ ਇਹ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਲਾਹ ਦਿੱਤੀ ਕਿ ਪੁਲਿਸ ਦੇ ਵਿੱਚ ਇਸ ਨੂੰ ਲੈ ਕੇ ਸ਼ਿਕਾਇਤ ਜਿਹੜੀ ਉਹ ਦਰਜ ਕਰਵਾਉਣੀ ਚਾਹੀਦੀ। ਤਾਂ ਜਿਸ ਤਰ੍ਹਾਂ ਜਿਹੜੇ SHO ਨੇ ਮਜੀਠਾ ਥਾਣਾ ਦੇ, ਉਹ ਵੀ ਜਾਣਕਾਰੀ ਦੇ ਰਹੇ ਸੀ ਕਿ ਜਿਹੜੀਆਂ ਸਰਦੀਆਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਪੈਂਦੀਆਂ ਨੇ, ਉਸ ਤੋਂ ਪਹਿਲਾਂ ਦਾ ਇਹ ਮਾਮਲਾ ਹੈ। ਔਰ ਕੱਲ ਤੋਂ 1 ਤਰੀਕ ਤੋਂ ਯਾਨੀ ਕਿ ਜਿਹੜੇ ਸਰਕਾਰੀ ਸਕੂਲ ਜਦੋਂ ਖੁੱਲੇ ਤਾਂ ਉਸ ਤੋਂ ਬਾਅਦ ਪੁਲਿਸ ਦੇ ਕੋਲ ਇਹ ਮਾਮਲਾ ਪਰਿਵਾਰ ਵੱਲੋਂ ਜੋ ਹੈ ਉਹ ਸ਼ਿਕਾਇਤ ਦਰਜ ਕਰਵਾਈ ਗਈ, ਪਰ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਅਧਿਆਪਕ ਹੈ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਪਰ ਉਸ ਦਾ ਪੂਰਾ ਪਰਿਵਾਰ ਇਸ ਵੇਲੇ ਘਰ ਤੋਂ ਫਰਾਰ ਹੈ ਔਰ ਮਜੀਠਾ ਦਾ ਹੀ ਰਹਿਣ ਵਾਲਾ ਇਹ ਅਧਿਆਪਕ ਹੈ ਜਿਹੜਾ ਇਸ ਸਰਕਾਰੀ ਸਕੂਲ ਦੇ ਵਿੱਚ ਇਹਨਾਂ ਛੋਟੇ ਬੱਚਿਆਂ ਨੂੰ ਪੜ੍ਹਾਉਂਦਾ ਸੀ। ਜੀ
ਰਾਜੀਵ, ਮੁਲਜ਼ਮ ਅਧਿਆਪਕ ਦੀ ਗੱਲ ਕੀਤੀ ਜਾਵੇ ਤਾਂ ਕੀ ਕੋਈ ਜਾਣਕਾਰੀ ਹੈ, ਕਿੰਨੇ ਦਿਨ ਤੋਂ ਸਕੂਲ ਤੋਂ ਗੈਰ ਹਾਜ਼ਰ ਹੈ? ਕਿਉਂਕਿ 1 ਤਰੀਕ ਤੋਂ ਜਿਹੜੇ ਕਿ ਛੁੱਟੀਆਂ ਤੋਂ ਬਾਅਦ ਜਿਹੜੇ ਸਕੂਲ ਲੱਗੇ ਨੇ।
ਦੇਖੋ, ਜਦੋਂ ਤੋਂ ਛੁੱਟੀਆਂ ਸੀ ਉਸ ਦੌਰਾਨ ਤਾਂ ਹਾਲੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਿੱਥੇ ਸੀ, ਪਰ ਜਦੋਂ ਤੋਂ ਸਕੂਲ ਲੱਗੇ ਨੇ ਉਸ ਤੋਂ ਬਾਅਦ ਉਹ ਲਗਾਤਾਰ ਸਕੂਲ ਦੇ ਵਿੱਚ ਗੈਰ ਹਾਜ਼ਰ ਚੱਲ ਰਿਹਾ। ਔਰ ਪੁਲਿਸ ਦਾ ਕਹਿਣਾ ਕਿ ਅਸੀਂ ਉਸ ਦੀ ਜਿਹੜੀ ਹੈ ਉਸ ਨੂੰ ਟਰੇਸ ਕਰਨ ਦੇ ਲਈ ਵੱਖ-ਵੱਖ ਪਹਿਲੂਆਂ ਤੋਂ ਵੱਖ-ਵੱਖ ਜਿਹੜੇ ਤਰੀਕੇ ਹੁੰਦੇ ਨੇ ਪੁਲਿਸ ਦੇ ਕੋਲ, ਉਸ ਦੇ ਤਹਿਤ ਉਸ ਨੂੰ ਜੋ ਹੈ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਮਾਮਲਾ ਪੁਲਿਸ ਵੱਲੋਂ ਦਰਜ ਕਰ ਲਿਆ ਗਿਆ। ਔਰ ਦੂਸਰੇ ਪਾਸੇ ਉਸ ਟੀਚਰ ਦਾ ਵੀ ਹਾਲੇ ਤੱਕ ਕੋਈ ਪੱਖ ਜਿਹੜਾ ਸਾਹਮਣੇ ਨਹੀਂ ਆਇਆ ਕਿ ਆਖਿਰਕਾਰ ਜਿਹੜੇ ਇਲਜ਼ਾਮ ਉਸ ਤੇ ਲੱਗੇ ਨੇ, ਕਿਉਂਕਿ ਇਲਜ਼ਾਮ ਕਾਫੀ ਗੰਭੀਰ ਨੇ ਔਰ ਮਾਮਲਾ ਛੋਟੀਆਂ ਬੱਚੀਆਂ ਦੇ ਨਾਲ ਜੁੜਿਆ ਹੋਇਆ, ਤੇ ਇਸ ਕਰਕੇ ਉਸ ਦਾ ਵੀ ਹਾਲੇ ਤੱਕ ਕੋਈ ਪੱਖ ਨਹੀਂ ਆਇਆ ਜਾਂ ਫਿਰ ਉਸਨੇ ਕੋਈ ਪੁਲਿਸ ਨੂੰ ਆਪਣੇ ਵੱਲੋਂ ਕੋਈ ਬਿਆਨ ਦਿੱਤੇ ਹੋਣ ਕਿ ਇਹ ਇਲਜ਼ਾਮ ਸਹੀ ਨੇ ਜਾਂ ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਤਾਂ ਪੁਲਿਸ ਜਦੋਂ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕਰਦੀ ਉਦੋਂ ਤੱਕ ਇਸ ਬਾਰੇ ਹਾਲੇ ਫਿਲਹਾਲ ਨਹੀਂ ਕਿਹਾ ਜਾ ਸਕਦਾ ਕਿ ਜਿਹੜੇ ਉਸ ਅਧਿਆਪਕ ਦੇ ਉੱਤੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ।
ਜੀ
ਪਰ ਪੁਲਿਸ ਨੇ ਪਰਿਵਾਰ ਦੇ ਬੱਚੀਆਂ ਦੇ ਜਿਹੜੇ ਮਾਤਾ ਪਿਤਾ ਨੇ ਉਹਨਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਅਧਿਆਪਕ ਦੇ ਖਿਲਾਫ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਜੀ।
ਹਾਂ ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਕਾਫੀ ਗੰਭੀਰ ਮਾਮਲਾ ਜਿਹੜਾ ਕਿ ਅੰਮ੍ਰਿਤਸਰ ਦੇ ਸਰਕਾਰੀ ਸਕੂਲ ਤੋਂ ਸਾਹਮਣੇ ਹੈ, ਜਿੱਥੇ ਕਿ ਟੀਚਰ ਤੇ ਸ਼ਰਮਨਾਕ ਹਰਕਤ ਕਰਨ ਦੇ, ਬੱਚਿਆਂ ਦੇ ਨਾਲ ਵਿਦਿਆਰਥੀਆਂ ਦੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਪੂਰਾ ਮਾਮਲਾ ਜਾਂਚ ਦਾ ਵਿਸ਼ਾ, ਉਸ ਤੋਂ ਬਾਅਦ ਚ ਸਾਫ਼ ਹੋਵੇਗਾ ਕਿ ਆਖਰਕਾਰ ਜੋ ਇਲਜ਼ਾਮ ਲੱਗ ਰਹੇ ਨੇ ਉਹਨਾਂ ਦੇ ਵਿੱਚ ਅਸਲੀ ਤੱਥ ਕੀ ਨੇ, ਇਹ ਪੂਰਾ ਜਾਂਚ ਤੋਂ ਬਾਅਦ ਸਾਫ਼ ਹੋਵੇਗਾ। ਪਰ ਫਿਲਹਾਲ ਜੋ ਮੁਲਜ਼ਮ ਅਧਿਆਪਕ ਹੈ ਉਹ ਲਗਾਤਾਰ ਫਰਾਰ ਚੱਲ ਰਿਹਾ, ਜਿਸ ਦੀ ਕਿ ਲਗਾਤਾਰ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਉਧਰ ਅਕਾਲੀ ਆਗੂ ਬਿਕਰਮ ਮਜੀਠੀਆ FIR ਦਰਜ ਹੋਣ ਦੇ ਵਿੱਚ ਦੇਰੀ ਦੇ ਇਲਜ਼ਾਮ ਲਗਾ ਰਹੇ ਤੇ ਨਾਲ ਹੀ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਸ਼ੁਰੂ ਕਰਾਂਗੇ ਅਗਲੀ ਵੱਡੀ ਖਬਰ ਦਾ। ਜਥੇਦਾਰ ਗੁਰਦੇਵ ਸਿੰਘ ਕੌਂਕੇ ਮਾਮਲੇ ਦੇ ਵਿੱਚ SGPC ਦਾ ਵੱਡਾ ਬਿਆਨ ਸਾਹਮਣੇ ਆਇਆ। ਮਨੁੱਖੀ ਅਧਿਕਾਰ ਸੰਗਠਨ ਵੀ ਇੰਨੇ ਸਾਲ ਚੁੱਪ ਕਿਉਂ ਰਿਹਾ? SGPC ਦੇ ਵੱਲੋਂ ਸਿੱਧੇ ਤੌਰ ਤੇ ਵੱਡਾ ਸਵਾਲ ਖੜਾ ਕੀਤਾ ਗਿਆ। ਭਾਈ ਗੁਰਦੇਵ ਸਿੰਘ ਕੌਂਕੇ ਸਾਡੇ ਸ਼ਹੀਦ ਨੇ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਕਹਿਣਾ ਹੈ ਕਿ ਭਾਈ ਗੁਰਦੇਵ ਸਿੰਘ ਕੌਂਕੇ ਸਾਡੇ ਸ਼ਹੀਦ ਨੇ। ਮਾਮਲੇ ਦੇ ਵਿੱਚ ਕਮੇਟੀ ਦਾ ਗਠਨ ਕੀਤਾ ਗਿਆ। ਭਾਈ ਕੌਂਕੇ ਦੇ ਕੇਸ ਦੀ ਪੈਰਵੀ ਕਰਨ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡਾਂਗੇ। SGPC ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਿਹਾ ਗਿਆ ਕਿ ਮਨੁੱਖੀ ਅਧਿਕਾਰ ਸੰਗਠਨ ਵੀ ਇੰਨੇ ਸਾਲ ਚੁੱਪ ਕਿਉਂ ਰਿਹਾ ਹੈ? ਸਿੱਧੇ ਤੌਰ ਤੇ SGPC ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ, ਕਿਉਂਕਿ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜਿਹੜਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਕਿ ਨੋਟਿਸ ਲਿਆ ਗਿਆ ਹੈ, ਜਿਹੜੀ ਜਾਂਚ ਰਿਪੋਰਟ ਨੂੰ ਲੈ ਕੇ। ਉਸ ਤੋਂ ਬਾਅਦ ਲਗਾਤਾਰ ਜਿਹੜਾ ਕਿ ਮਾਮਲਾ ਹੁਣ ਗਰਮਾਉਂਦਾ ਹੈ ਨਜ਼ਰ ਆ ਰਿਹਾ, ਜਿੱਥੇ ਕਿ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਕਈ ਤਰ੍ਹਾਂ ਦੇ ਸਵਾਲ ਵੀ ਚੁੱਕੇ ਜਾ ਰਹੇ ਤੇ ਇਸ ਦੇ ਵਿਚਾਲੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਖੜਾ ਕੀਤਾ ਗਿਆ ਕਿ ਮਨੁੱਖੀ ਅਧਿਕਾਰ ਸੰਗਠਨ ਵੀ ਇੰਨੇ ਸਾਲ ਚੁੱਪ ਕਿਉਂ ਰਿਹਾ। ਨਾਲ ਹੀ ਕਿਹਾ ਗਿਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਸਾਡੇ ਸ਼ਹੀਦ ਨੇ, ਮਾਮਲੇ ਦੇ ਵਿੱਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ, ਭਾਈ ਕੌਂਕੇ ਦੇ ਕੇਸ ਦੀ ਪੈਰਵੀ ਕਰਨ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਜਾਵੇਗੀ।
ਸਿੰਘ ਕੌਂਕੇ ਸਤਿਕਾਰਯੋਗ ਸਿੱਖ ਪੰਥ ਦੀ ਸ਼ਖਸੀਅਤ ਆ। ਹੁਣ ਅੱਜ ਇੱਕ ਸਵਾਲ ਇਹ ਵੀ ਉੱਠਿਆ ਵੀ ਜਿਹੜੀ ਇਹ ਹਿਊਮਨ ਰਾਈਟਸ ਨੇ ਇਹ ਜਿਹੜੀ ਰਿਪੋਰਟ ਸਿਕਿਉਰ ਕੀਤੀ ਆ, ਇਹ 10 ਤਰੀਕ ਨੂੰ ਸਿਕਿਉਰ, 2010 ਚ ਸਿਕਿਉਰ ਕੀਤੀ ਆ, 2010 ਤੇ 2010 ਤੋਂ ਬਾਅਦ 13 ਸਾਲ ਉਹ ਵੀ ਚੁੱਪ ਰਹੇ, ਤੇ ਅੱਜ 13 ਸਾਲਾਂ ਬਾਅਦ ਇਹ ਜਿਹੜੀ ਆ ਉਹ ਰਿਪੋਰਟ ਦੀ ਜ਼ਿੰਮੇਵਾਰੀ ਠਹਿਰਾਈ ਜਾਂਦੀ ਆ। ਭਾਈ ਕੌਂਕੇ ਦਾ ਦੇਖੋ, ਮੇਰੀ ਬੇਨਤੀ ਸੁਣੋ, ਮੇਰਾ ਕਿਉਂਕਿ ਸੁਭਾਅ ਵੀ ਆ, ਮੈਂ ਇਹ ਨਹੀਂ ਕਹਿੰਦਾ। ਅਸੀਂ ਸਰਦਾਰ ਪੂਰਨ ਸਿੰਘ ਹੁੰਦਲ ਨਾਲ 5, 7, 10 ਦਿਨ ਪਹਿਲਾਂ ਸਿਆਲਕਾ ਸਾਹਿਬ ਇੱਥੋਂ ਗਏ ਸੀ। ਇਹਦੇ ਵਿੱਚ ਕਿਉਂਕਿ ਹੋਰ ਲਿਟੀਗੇਸ਼ਨਾਂ ਵੀ ਚੱਲੀਆਂ, ਮਾਨ ਸਾਹਿਬ ਨੇ ਵੀ ਪਟੀਸ਼ਨ ਪਾਈ ਸੀ, ਸੁਪਰੀਮ ਕੋਰਟ ਤੱਕ ਗਏ, ਫਿਰ ਮਹਾਰਾਜਾ ਅਮਰਿੰਦਰ ਸਿੰਘ ਵੇਲੇ ਵੀ ਇਹਦੀ ਇਨਕੁਆਇਰੀ ਪੜਤਾਲ ਹੋਈ, ਫਿਰ ਇਹਦੇ ਵਾਰੰਟ ਅਫਸਰ ਵੀ ਨਿਯੁਕਤ ਹੋਏ ਹਾਈ ਕੋਰਟ ਵੱਲੋਂ। ਉਹ ਸਾਰਾ ਮੁਲਾਂਕਣ ਕਰਕੇ ਜਿਹੜੀ ਕੱਲ ਟੀਮ ਮੈਂ ਬਣਾਈ, ਉਹਦੇ ਵਿੱਚ ਦੋ ਤਾਂ ਰਿਟਾਇਰਡ ਡਿਸਟ੍ਰਿਕਟ ਅਟਾਰਨੀ ਆ, ਪਨੀਤ ਸਿੰਘ ਉਹ ਆਪਣੇ ਸਾਡੇ ਐਡਵੋਕੇਟ ਜਨਰਲ ਸਰਦਾਰ ਹਰਦੇਵ ਸਿੰਘ ਮੱਤੇਵਾਲ ਦੀ ਬੇਟੀ ਆ, ਸਿਆਲਕਾ ਸਾਡਾ ਆਪਣਾ ਮੈਂਬਰ ਹੈ, ਤੇ ਪੂਰਨ ਸਿੰਘ ਹੁੰਦਲ ਬਹੁਤ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਨਾਮਵਰ ਫੌਜਦਾਰੀ ਦੇ ਵਕੀਲ ਆ। ਸੋ ਅਸੀਂ ਉਸ ਪਰਿਵਾਰ ਦੇ ਕੋਲ, ਉਹਨਾਂ ਦੇ ਵੱਲੋਂ ਪਰਿਵਾਰ ਵੀ ਪੂਰਾ ਸਹਿਯੋਗ ਦਊਗਾ, ਤੇ ਅਸੀਂ ਇਹ ਚਾਹੁੰਦੇ ਨਹੀਂ ਵੀ ਕੋਈ ਲੀਡ ਲਵੇ ਇਹ, ਕਿਉਂਕਿ ਕੌਮ ਦਾ ਜਥੇਦਾਰ ਤੇ ਉਹਦੇ ਲਈ ਅਸੀਂ ਪੈਰਵੀ ਲਈ ਕੋਈ ਜਿਹੜੀ ਆ ਕਸਰ ਗੁੰਜਾਇਸ਼ ਨਹੀਂ ਛੱਡਾਂਗੇ।
ਸੋ ਸ਼੍ਰੋਮਣੀ ਕਮੇਟੀ ਦਾ ਜਥੇਦਾਰ ਕੌਂਕੇ ਕੇਸ ਦੇ ਵਿੱਚ ਵੱਡਾ ਬਿਆਨ ਸਾਹਮਣੇ ਆਇਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਵੀ ਖੜਾ ਕੀਤਾ ਗਿਆ ਕਿ ਮਨੁੱਖੀ ਅਧਿਕਾਰ ਸੰਗਠਨ ਵੀ ਇੰਨੇ ਸਾਲ ਚੁੱਪ ਕਿਉਂ ਰਿਹਾ? ਭਾਈ ਗੁਰਦੇਵ ਸਿੰਘ ਕੌਂਕੇ ਸਾਡੇ ਸ਼ਹੀਦ ਨੇ, ਮਾਮਲੇ ਦੇ ਵਿੱਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ, ਭਾਈ ਕੌਂਕੇ ਦੇ ਕੇਸ ਦੀ ਪੈਰਵੀ ਕਰਨ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਜਾਵੇਗੀ। ਉੱਥੇ ਜਥੇਦਾਰ ਕੌਂਕੇ ਦੇ ਕੇਸ ਦੇ ਵਿੱਚ ਪ੍ਰਤੱਖਦਰਸ਼ੀ ਸਾਬਕਾ ਕਾਂਸਟੇਬਲ ਦਰਸ਼ਨ ਸਿੰਘ ਦੇ ਵੱਲੋਂ news18 ਤੇ ਵੱਡਾ ਦਾਅਵਾ ਕੀਤਾ ਗਿਆ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਭਾਈ ਕੌਂਕੇ ਨੂੰ ਗੋਲੀ ਮਾਰੀ ਗਈ, ਮੈਂ ਜਥੇਦਾਰ ਤੇ ਕੀਤੇ ਅਣਮਨੁੱਖੀ ਤਸ਼ੱਦਦ ਨੂੰ ਅੱਖੀਂ ਵੇਖਿਆ। ਭਾਈ ਕੌਂਕੇ ਦੇ ਬੇਟੇ ਹਰੀ ਸਿੰਘ ਨੇ news18 ਤੇ ਪੂਰੀ ਹੱਡਬੀਤੀ ਜਿਹੜੀ ਬਿਆਨ ਕੀਤੀ ਹੈ। ਗੁਰੂ ਘਰ ਤੋਂ ਕਥਾ ਕਰਦੇ ਸਮੇਂ ਸਵੇਰੇ 7 ਵਜੇ ਪੁਲਿਸ ਜਥੇਦਾਰ ਕੌਂਕੇ ਨੂੰ ਨਾਲ ਲੈ ਕੇ ਗਈ ਸੀ, ਜੋ ਕਿ ਬੇਟੇ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। 25 ਦਸੰਬਰ 1992 ਨੂੰ ਪੁਲਿਸ ਨਾਲ ਲੈ ਕੇ ਗਈ ਸੀ। 7 ਦਿਨ ਜਗਰਾਉਂ ਦੇ ਥਾਣੇ ਦੇ ਵਿੱਚ ਤਸ਼ੱਦਦ ਕੀਤਾ ਗਿਆ, ਲਾਸ਼ ਟੋਟੇ ਕਰਕੇ ਸਤਲੁਜ ਦੇ ਵਿੱਚ ਸੁੱਟ ਦਿੱਤੀ ਗਈ। ਹਰੀ ਸਿੰਘ ਦੇ ਵੱਲੋਂ ਜੋ ਕਿ ਇਹ ਵੱਡਾ ਦਾਅਵਾ ਕੀਤਾ ਗਿਆ, ਜੋ ਵੱਡਾ ਬਿਆਨ news18 ਦੇ ਨਾਲ ਗੱਲਬਾਤ ਕਰਦੇ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਲਾਸ਼ ਟੋਟੇ ਕਰਕੇ ਸਤਲੁਜ ਦੇ ਵਿੱਚ ਸੁੱਟੀ ਗਈ। ਅੱਜ ਵੀ ਪਰਿਵਾਰ ਨੂੰ ਇਨਸਾਫ ਦੀ ਉਡੀਕ ਹੈ। ਸੋ ਇੱਕ ਵਾਰ ਫਿਰ ਪਰਿਵਾਰ ਦੇ ਵੱਲੋਂ ਜਿਹੜੀ ਕਿ ਇਨਸਾਫ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਹੁਣ ਵੀ ਜਦੋਂ ਸੋਚਦੇ ਹਾਂ ਵੀ ਸਾਡੇ ਬਾਪ ਨੇ ਸਾਡੇ ਕੋਲ ਕਦੇ ਹੋਣਾ ਨਹੀਂ।
ਅੰਤਲਾ ਵੇਲਾ ਸਮਝਣਾ ਚਾਹੂੰਗਾ ਜੀ, ਤੁਹਾਨੂੰ ਚਸ਼ਮਦੀਦ ਕੀ ਦੱਸਦੇ ਆ, ਉਹਨਾਂ ਦਾ ਅੰਤ ਕਿਵੇਂ ਹੋਇਆ, ਕੀ ਕੀਤਾ ਗਿਆ?
ਦੇਖੋ ਜੀ, ਉਹ ਤਕਰੀਬਨ ਬਾਪੂ ਨੂੰ ਆਪਦੇ ਅੰਤ ਦਾ ਪਤਾ ਲੱਗ ਗਿਆ ਸੀਗਾ ਜੀ।
ਹੂੰ।
ਮੈਨੂੰ ਚੇਤਾ ਵਾ, ਮੈਂ ਛੋਟਾ ਇੱਥੇ ਸੀਗਾ ਆਪਣੇ, ਜਦੋਂ ਲੈ ਕੇ ਜਾਂਦੇ ਆ 7-8 ਦਿਨ ਪਹਿਲਾਂ ਦੀ ਗੱਲ ਵਾ, ਮੈਂ ਵਿਹੜੇ 'ਚ ਫਿਰਦਾ ਸੀਗਾ ਤੇ ਮਾਤਾ ਵੀ ਸਾਡੇ ਕੋਲੇ ਸੀਗੀ ਤੇ ਮੈਨੂੰ ਕੋਲੇ ਬੁੱਕ 'ਚ ਲੈ ਕੇ ਕਹਿੰਦੇ, ਦੇਖ ਲਾ ਤੂੰ ਮੇਰੇ ਬਰਾਬਰ ਦਾ ਹੋ ਗਿਆ, ਤੈਨੂੰ ਘੂਰਦੇ ਚੰਗੇ ਨਹੀਂ ਲੱਗਦੇ ਤੇ ਤੂੰ ਆਪਦੀ ਜ਼ਿੰਮੇਵਾਰੀ ਸਾਂਭੋ ਤੁਸੀਂ ਆਪਦੀ ਘਰ ਦੀ। ਤੇ ਸਾਡੀ ਮਾਤਾ ਕਹਿੰਦੇ ਕੀ ਗੱਲ, ਇਹ ਕੀ ਗੱਲ ਕਹੀ ਜਾਂਦੇ ਹੋ? ਤੇ ਉਹ ਗੱਲ ਟਾਲ ਗਏ। ਉਹ ਕਹਿੰਦੇ ਮੈਨੂੰ ਕੀ ਪਤਾ ਕਿ ਮੈਨੂੰ ਕਦੋਂ ਫੜ ਕੇ ਜੇਲ੍ਹ 'ਚ ਲੈ ਜਾਣਾ ਮੈਂ ਜਾਂ ਕੀ ਕਰਨਾ ਮੈਂ, ਵੀ ਮੈਂ ਤਾਂ ਕਹਿੰਦਾ ਵੀ ਹੁਣ ਵੀ ਵੱਡੇ ਹੋ ਗਏ, ਆਪੇ ਜ਼ਿੰਮੇਵਾਰੀ ਸਾਂਭਣਗੇ।
ਹਾਂ। ਹੂੰ।
ਫਿਰ ਜਿਹੜਾ ਅੰਤਲਾ ਸਮਾਂ ਉਹਨਾਂ ਦਾ ਹੈਗਾ ਸੀਗਾ ਜੀ, ਦੱਸਦੇ ਚਸ਼ਮਦੀਦ ਗਵਾਹ ਇਸ ਟਾਈਮ ਜਿਹੜਾ ਹਰਚੰਦ ਸਿੰਘ ਉਹਨੂੰ ਵੀ ਉੱਥੇ ਫੜਿਆ ਹੋਇਆ ਸੀਗਾ, ਜਾਂ ਹੋਰ ਵੀ ਗਵਾਹ ਹੈਗੇ ਜਾਂਦੇ ਸਾਡੇ ਪਿੰਡ ਦੇ ਵੀ ਦੋ ਸੀਗੇ, ਤੇ ਉਹ ਵੀ ਦੱਸਦੇ ਆ, ਕਹਿੰਦੇ ਇੰਨਾ ਤਸ਼ੱਦਦ ਅਸੀਂ ਨਹੀਂ ਦੇਖਣਾ ਕਿਤੇ।
ਹੂੰ। ਹਾਂ।
ਕਹਿੰਦੇ ਇੱਕ ਕਿਵੇਂ ਨਾ ਕਹਿੰਦੇ ਗਠੜੀ ਜਿਹੀ ਬਣਾ ਕੇ ਇੱਕ ਦੂਜੇ ਸਿੱਟੇ ਹੋਏ ਸੀ ਕਹਿੰਦੇ, ਤੇ ਭੱਜਣਾ ਤਾਂ ਦੂਰ ਦੀ ਗੱਲ ਆ।
ਹੂੰ। ਹਾਂ।
ਜਦੋਂ ਅੰਤਲੇ ਸਮੇਂ 'ਚ ਦੱਸਦੇ ਆ ਨਾ, ਕਹਿੰਦੇ ਵੀ ਜਦੋਂ ਉਹਨੂੰ ਸ਼ਹੀਦ ਕਰਤਾ, ਡੈੱਡ ਬੋਡੀ ਦੇ ਵੀ ਜਾਂਦੇ, ਡੈੱਡ ਬੋਡੀ ਵੀ ਉਹਨਾਂ ਦੇ ਟੋਟੇ ਟੋਟੇ ਕਰਕੇ ਦਿੱਤਾ।
ਸ਼ਹੀਦ ਕਿਵੇਂ ਕੀਤਾ ਗਿਆ, ਪਹਿਲਾਂ ਉਹ ਸਮਝਾਇਆ ਜੀ।
ਸ਼ਹੀਦ ਕੁਛ ਦੱਸਦੇ ਆ ਵੀ ਕਹਿੰਦੇ ਉਹਨਾਂ ਨੇ ਗੋਲੀ ਮਾਰੀ ਗਈ ਆ, ਕਿਉਂਕਿ ਜਦੋਂ ਬੰਦੇ ਤੇ ਇੰਨਾ ਤਸ਼ੱਦਦ ਹੋ ਗਿਆ, ਇੰਨਾ ਖੂਨ ਵੱਧ ਗਿਆ ਤੇ ਆਟੋਮੈਟਿਕਲੀ ਆਪਣੇ 7 ਦਿਨ ਉਹਨਾਂ ਤੇ ਲਗਾਤਾਰ ਤਸ਼ੱਦਦ ਹੁੰਦਾ ਰਹੇ ਤੇ ਬੰਦਾ ਕਿਵੇਂ ਬਾਜੂ ਜਾਂਦੇ।
ਹਾਂ।
ਦੱਸਦੇ ਆ ਕਹਿੰਦੇ ਉਹਨਾਂ ਤੇ ਗੋਲੀ ਮਾਰੀ ਗਈ ਆ।
ਹੂੰ।
ਉਸ ਤੋਂ ਬਾਅਦ ਜਿਹੜੀ ਉਹਨਾਂ ਡੈੱਡ ਬੋਡੀ ਸੀਗੀ
ਹੂੰ।
ਟੋਟੇ ਟੋਟੇ ਕਰਕੇ ਦਰਿਆ ਕੰਨੀਆਂ ਆਪਣੇ ਸਤਲੁਜ ਦਰਿਆ ਦੇ ਕੰਨੀਆਂ ਕੋਲੇ ਉੱਥੇ ਰੋੜਿਆ ਗਿਆ। ਉਹ ਜਿੱਥੇ ਬਾਪੂ ਦੇ ਟੋਟੇ ਟੋਟੇ ਕਿਤੇ ਸਿੱਧਵਾਂ ਬੇਟ ਥਾਣੇ ਦੇ ਵਿੱਚ ਦੱਸਦੇ ਆ, ਕਹਿੰਦੇ ਵੀ ਉੱਥੇ ਕਮਰਾ ਹੈਗਾ ਇਸ ਟਾਈਮ ਵੀ। ਉਹ ਕਮਰੇ ਵਿੱਚ ਹੁਣ ਵੀ ਕੋਈ ਜਾਂਦਾ ਨਹੀਂ ਗਏ, ਉਸ ਟਾਈਮ ਉਸ ਤਰ੍ਹਾਂ ਹੀ ਜਿੰਦਾ ਲੱਗਿਆ ਹੋਇਆ ਵਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੇ ਉਹਨਾਂ ਸਰਕਾਰਾਂ ਨੇ ਨਹੀਂ ਕੀਤਾ, ਤੁਸੀਂ ਤੁਹਾਡੇ ਹੱਥ ਵੱਸ ਸਭ ਕੁਛ ਹੈਗਾ ਵਾ, ਉਹਨਾਂ ਤੇ ਪਰਚਾ ਦਰਜ ਕਰਕੇ ਫਾਸਟ ਟਰੈਕ ਅਦਾਲਤ ਵਿੱਚ ਕੋਰਟ ਕੇਸ ਚਲਾ ਕੇ ਵੀ ਉਹਨਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ। ਇਹ ਨਾ ਹੋਵੇ ਆਪਾਂ ਪਰਚਾ ਦਰਜ ਕਰਕੇ ਆਪਾਂ ਮੁੜ ਕੇ ਕਾਨੂੰਨੀ ਚਾਰਾਜੋਈ ਨਾਲ ਫੇਰ ਵੱਜ ਜਾਣ, ਇਹ ਨਾ ਹੋਵੇ ਜਾਂਦੇ। ਸਾਡੀ ਤਾਂ ਬੇਨਤੀ ਹੀ ਸੀ।
ਜ਼ਿਆਦਾਤਰ ਤਾਂ ਉਹਨਾਂ ਦੇ ਵਿੱਚੋਂ ਹੈ ਨਹੀਂ ਜਿਹੜੇ ਬਚੇ ਆ,
ਹਾਂਜੀ, ਜ਼ਿਆਦਾਤਰ ਹੈ ਨਹੀਂ ਕਿ ਜਿਹੜੇ ਹੈਗੇ ਉਹਨਾਂ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ।
ਔਰ ਘੱਟੋ ਘੱਟ ਸੱਚ ਤਾਂ ਸਾਹਮਣੇ ਆ ਜੇ।
ਹਾਂਜੀ ਹਾਂਜੀ, ਕਿਉਂਕਿ ਇੱਕ ਮੈਂ ਤਾਂ ਇਹ ਗੱਲ ਕਹਿੰਦਾ ਵੀ ਉਹਨਾਂ ਨੂੰ ਕਾਨੂੰਨੀ ਤੌਰ ਤੇ ਤਾਂ ਆਪਣੀ ਸ਼ਹੀਦੀ ਉਹਨਾਂ ਦੀ।
ਦੋਸ਼ੀ ਕਰਾਰ ਦਿੱਤਾ ਜਾਵੇ ਜਿਨ੍ਹਾਂ ਨੇ ਕੀਤਾ, ਤੇ
ਹਾਂਜੀ ਹਾਂਜੀ ਹਾਂਜੀ, ਤੇ ਉਹਨਾਂ ਦੀ ਸ਼ਹੀਦੀ ਕਰਾਰ ਦਿੱਤੀ ਜਾਵੇ ਜਾਂਦੇ।
ਹਜੇ ਕਾਨੂੰਨੀ ਰੂਪ ਚ ਉਹਨਾਂ ਨੂੰ ਭਗੌੜਾ ਹੀ ਮੰਨਿਆ ਜਾਂਦਾ।
ਮਤਲਬ ਹਾਂਜੀ, ਭਗੌੜੇ ਜਾਂਦੇ।
ਤਰੀਕ ਸ਼ਾਮ ਨੂੰ ਆਹੀ ਸਮਾਂ ਹੋਊਗਾ, ਭਾਈ ਸਾਹਿਬ ਨੂੰ ਸੀਐਸ ਸਾਹਿਬ ਦੇ ਵਿੱਚੋਂ ਸਦਰ ਥਾਣੇ ਲਿਆਂਦਾ ਗਿਆ। ਉੱਥੇ ਪਿਛਲੇ ਪਾਸੇ ਬਰਾਂਡਾ ਸੀ ਇੱਕ, ਉੱਥੇ ਗੱਦਾ ਵਿਛਾ ਕੇ ਗੁਰਮੀਤ ਸਿੰਘ ਨੇ ਹੀਟਰ ਲਾਤਾ, ਉੱਤੇ ਕੰਬਲ ਦੇਤਾ। ਉਸ ਤੋਂ ਥੋੜ੍ਹੇ ਚਿਰ ਬਾਅਦ 7, 7:30 ਵਜੇ ਇਹ ਆਪਣੇ ਐਸਐਸਪੀ ਸਵਰਨ ਸਿੰਘ ਘੋਟਣਾ ਆਉਂਦਾ ਦਫ਼ਤਰ ਦੇ ਵਿੱਚ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਉੱਥੇ ਸਿਟੀ ਥਾਣੇ ਸੀ।
ਹਾਂ,
ਉਹਦੇ ਵਿੱਚ SSP Swaran Singh Ghotna, DSP Sodhi, DSP Kamaljit, SI Channan Singh, SI Harbans Singh, SP Harnek Singh Sran
ਉਸ ਵੇਲੇ ਦੇ।
ਉਸ ਵੇਲੇ ਉੱਥੇ ਦਫ਼ਤਰ ਦੇ ਵਿੱਚ ਸੀਗੇ।
ਹੂੰ ਹੂੰ
ਇਹਨਾਂ ਨੇ ਵੀ ਪੈਗ ਸ਼ੈਗ ਲਾਇਆ ਉੱਥੇ, ਕਿਉਂ ਜਦੋਂ ਕੋਈ ਇਹੋ ਜਿਹਾ ਜੁਰਮ ਕਰਦੇ ਸੀ ਸ਼ਰਾਬ ਦੇ ਰੱਜੇ ਵੀ ਹੁੰਦੇ ਸੀ।
ਹੂੰ।
ਘੋਟਣਾ ਫਿਰ ਦਫ਼ਤਰੋਂ ਨਿਕਲ ਕੇ ਜਦੋਂ ਬਰਾਂਡੇ ਵੱਲ ਆਇਆ ਨਾ, ਉਹਨੇ ਵੇਖਿਆ ਵੀ ਇਹਦੇ ਥੱਲੇ ਗੱਦਾ ਵੀ ਵਿਛਾਇਆ ਹੋਇਆ, ਹੀਟਰ ਵੀ ਲਾਇਆ, ਕੰਬਲ ਵੀ ਦਿੱਤਾ ਉੱਤੇ। ਇਹਨੇ ਗੁਰਮੀਤ ਸਿੰਘ ਨੂੰ ਗਾਲਾਂ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਉਹਦੇ ਉੱਤੋਂ ਕੰਬਲ ਲਾਹ ਕੇ ਸੁੱਟ ਦਿੱਤਾ, ਹੀਟਰ ਨੂੰ ਕਿੱਕ ਮਾਰਤੀ। ਉੱਥੋਂ ਉੱਠ ਕੇ ਫਿਰ ਇਹ ਦਫ਼ਤਰ ਦੇ ਵਿੱਚ ਆ ਗਏ। ਇਹ ਫਿਰ ਸਵਰਨ ਸਿੰਘ ਨਾਲ ਘੋਟਣਾ ਉੱਚੀ ਦੇਣੇ ਕਹਿੰਦਾ ਵੀ ਹੁਣ ਇਹਦੇ ਗੋਲੀ ਮਾਰ ਦਿਓ। ਇੱਕ ਅਫਸਰ ਕਹਿੰਦਾ ਵੀ ਜਰਨੈਲ ਦੇ ਜਰਨੈਲ ਹੀ ਗੋਲੀ ਮਾਰ ਸਕਦਾ। ਉਹ ਕਹਿੰਦਾ ਲਿਆਓ ਫਿਰ ਮੈਂ ਮਾਰ ਦਿੰਦਾ। ਉਹਨੇ ਕਿਸੇ ਦਾ ਪਿਸਤੌਲ ਅੰਦਰੋਂ ਲੈ ਕੇ ਕਿਸੇ ਅਫਸਰ ਦਾ ਤੇ 12 'ਚ ਖੜ ਕੇ ਤੇ ਭਾਈ ਸਾਹਿਬ ਨੂੰ ਗੋਲੀ ਮਾਰ ਦਿੱਤੀ।
इस न्यूज हेडलाइंस के प्रायोजक।
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ। Register with the yellow leaf, no age limit.
इस न्यूज हेडलाइंस के प्रायोजक।
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ। Register with the yellow leaf, no age limit.
ਲੇਕਿਨ ਇਸ ਤੋਂ ਪਹਿਲਾਂ ਗੌਰਵ, ਇਹ ਵੀ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ 3-4 ਦਿਨ ਪਹਿਲਾਂ ਆਮ ਆਦਮੀ ਪਾਰਟੀ ਦੀ ਨੈਸ਼ਨਲ ਕੌਂਸਲ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਗਏ ਸੀਗੇ।
ਜੀ ਜੀ, ਠੀਕ ਹੈ,
ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਨਾਲ ਨਹੀਂ ਜਾਣਾ ਚਾਹੀਦਾ ਔਰ ਇਹ ਫੈਸਲਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਲੈਂਦੀ ਹੋਈ ਨਜ਼ਰ ਆਈ ਸੀਗੀ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਪਿਕਚਰ ਕਲੀਅਰ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿ ਲੋਕ ਸਭਾ ਚੋਣਾਂ 13 ਸੀਟਾਂ ਪੰਜਾਬ ਦੇ ਵਿੱਚ, ਹੁਣ ਇਹਨਾਂ ਸੀਟਾਂ ਦੇ ਉੱਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਨਹੀਂ ਬਲਕਿ 13-13 ਸੀਟਾਂ ਦੇ ਉੱਤੇ ਇਹ ਦੋਵੇਂ ਪਾਰਟੀਆਂ ਲੜਦੀਆਂ ਨਜ਼ਰ ਆਉਣਗੀਆਂ।